ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਚੌਂਕ 'ਚ ਜਾ ਕੇ ਜਿੰਨੇ ਵੀ ਉੱਥੇ ਖੜਦੇ ਨੇ ਮੰਗਣ ਵਾਲੇ, ਆਪਾਂ ਉਹਨਾਂ ਨੂੰ 5, 10 ਜਾਂ ਜੋ ਵੀ ਸਰਦਾ ਪੈਸੇ ਦਿੰਨੇ ਆ, ਉਹ ਆਪਣੇ ਪੁੰਨ 'ਚ ਲੱਗਦੇ ਨੇ ਜਾਂ ਪਾਪ 'ਚ ਲੱਗਦੇ ਨੇ? ਹਰ ਬੰਦਾ ਪੁੰਨ ਕਰਨ ਲਈ ਹੀ ਪੈਸੇ ਦਿੰਦਾ ਵਾ, ਪਰ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਪੁੰਨ ਕਰਦੇ ਕਰਦੇ ਪਾਪ ਕਰ ਬਹਿੰਦੇ ਆ ਤੇ ਆਪਾਂ ਨੂੰ ਖੁਦ ਨੂੰ ਵੀ ਨਹੀਂ ਪਤਾ ਚੱਲਦਾ। ਕਿਉਂਕਿ ਜਿਹੜੇ ਪੈਸੇ ਦਿੰਨੇ ਆ ਆਪਾਂ ਕਿਸੇ ਨੂੰ, 10 ਰੁਪਏ ਦੇ ਤੇ ਜਾਂ 20 ਰੁਪਏ ਦੇ ਤੇ, ਉਹ ਪੈਸਿਆਂ ਦੇ ਨਾਲ ਉਹ ਬੰਦੇ ਦਾ ਹੌਸਲਾ ਵੱਧ ਜਾਂਦਾ ਕਿ ਅੱਜ ਜੇ ਮੈਨੂੰ ਕਿਸੇ ਨੇ 10 ਦਿੱਤੇ ਨੇ ਤਾਂ ਕੱਲ੍ਹ 20 ਵੀ ਦੇਣਗੇ। ਉਸ ਚੱਕਰ ਦੇ ਵਿੱਚ ਉਹ ਜਿੰਨੇ ਵੀ ਲੋਕ ਨੇ, ਉਹ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਬਜਾਏ ਇਹਨਾਂ ਕੰਮਾਂ 'ਚ ਹੀ ਲਾਉਂਦੇ ਨੇ। ਤੇ ਗਾਂਹ ਜਾ ਕੇ ਕੀ ਹੁੰਦਾ ਹੈ, ਬੱਚਿਆਂ ਦਾ ਵੀ ਹੌਸਲਾ ਵੱਧਦਾ ਹੈ ਕਿ ਸਾਨੂੰ ਪੜ੍ਹਾਈ ਕਰਨ ਦੀ ਵੀ ਲੋੜ ਨਹੀਂ, ਮਿਹਨਤ ਕਰਨ ਦੀ ਵੀ ਲੋੜ ਨਹੀਂ, ਤੇ ਏਦਾਂ ਹੀ ਸਾਡੇ ਘਰ ਦਾ ਖਰਚਾ ਚੱਲ ਜਾਣਾ ਹੈ। ਕਈ ਜਗ੍ਹਾ ਤਾਂ ਇਹ ਵੀ ਪਤਾ ਲੱਗਿਆ ਹੈ ਕਿ ਜਿੰਨੇ ਵੀ ਇਹ ਮੰਗਤੇ ਨੇ ਜਾਂ ਪੈਸੇ ਮੰਗਣ ਵਾਲੇ ਨੇ, ਇਹ ਅੱਗੇ ਠੇਕੇਦਾਰੀ ਸਿਸਟਮ ਚੱਲ ਰਿਹਾ। ਸ਼ਾਮ ਨੂੰ ਇਹਨਾਂ ਦਾ ਠੇਕੇਦਾਰ ਆਉਂਦਾ ਹੈ, ਇਹਨਾਂ ਕੋਲ ਪੈਸੇ ਲੈ ਕੇ ਚਲਾ ਜਾਂਦਾ ਹੈ। ਸੋ ਇਸ ਚੱਕਰ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਵੀ ਹੋ ਰਹੇ ਨੇ। ਲੋਕ ਅਲੱਗ-ਅਲੱਗ ਸਟੇਟਾਂ ਤੋਂ, ਸੂਬਿਆਂ ਤੋਂ ਬੱਚੇ ਚੋਰੀ ਕਰਕੇ ਉਹ ਹੋਰ ਸੂਬਿਆਂ 'ਚ ਪਹੁੰਚਾ ਦਿੰਦੇ ਨੇ, ਜਿਨ੍ਹਾਂ ਦੇ ਅੰਗ ਪੈਰ ਕੱਟ ਕੇ ਬਾਅਦ ਵਿੱਚ ਉਹਨਾਂ ਨੂੰ ਮੰਗਣ ਲਾ ਦਿੱਤਾ ਜਾਂਦਾ ਹੈ। ਸੋ ਮੇਰੀ ਸਾਰੇ ਵੀਰਾਂ ਨੂੰ, ਭੈਣਾਂ ਨੂੰ ਤੇ ਹਰ ਪਰਸਨ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਪੈਸੇ ਦੇਣੇ ਬੰਦ ਕਰੋ, ਕਿਉਂਕਿ ਇਹ ਪੁੰਨ ਦਾ ਨਹੀਂ, ਪਾਪ ਦਾ ਕੰਮ ਹੈ। ਤੇ ਉਹਨਾਂ ਨੂੰ, ਬੱਚਿਆਂ ਨੂੰ ਜਿਹੜੇ ਕਿਡਨੈਪ ਹੁੰਦੇ ਨੇ ਜਾਂ ਇਹਨਾਂ ਦੇ ਅੰਗ ਪੈਰ ਕੱਟ ਦਿੱਤੇ ਜਾਂਦੇ ਨੇ, ਕਿਤੇ ਨਾ ਕਿਤੇ ਆਪਾਂ ਸਾਰੇ ਉਹਨਾਂ 'ਚ ਭਾਗੀਦਾਰ ਬਣਦੇ ਹਾਂ। ਤੇ ਜਿਨ੍ਹਾਂ ਨੂੰ ਇਹ ਵਿਚਾਰ ਚੰਗਾ ਲੱਗਿਆ ਜਾਂ ਚੰਗਾ ਨਹੀਂ ਲੱਗਿਆ, ਤਾਂ ਕਮੈਂਟ ਕਰਕੇ ਆਪਣੀ ਰਾਏ ਦੇ ਸਕਦਾ ਹੈ ਕਿ ਇਹ ਕੰਮ ਸਹੀ ਹੈ ਜਾਂ ਗਲਤ ਹੈ। ਧੰਨਵਾਦ।